ਦਾ ਕਰਨ ਦਿਓ। ਕਹਿੰਦੇ ਭਾਵੇਂ ਕੜਾਹੀ ਵਿੱਚ ਚੂਹਾ ਕਿਉਂ ਨਾ ਤਲਿਆ ਹੋਵੇ, ਇਹਨਾਂ ਆਖਣਾ ਉਹ ਵੀ ਚੰਗਾ। ਚੰਗਾ ਕਿਉਂ ਆਖਣਾ? ਕਿਉਂਕਿ ਪ੍ਰਸ਼ਾਸਨ ਨੇ ਕਿਹੜਾ ਬੋਲਣਾ? ਜੇ ਬੋਲਣਗੇ ਤੇ ਗਰੀਬ ਲੋਕ ਬੋਲਣਗੇ, ਉਹ ਲੋਕ ਬੋਲਣਗੇ। ਵਿੱਚ ਬਾਬਾ ਜੀ ਕਹਿਣਾ ਕੋਈ ਸੌਖੀ ਗੱਲ ਨਹੀਂ। ਬਾਬਾ ਜੀ, ਬਾਬਾ ਫਤਿਹ ਸਿੰਘ ਜੀ, ਬਾਬਾ ਜੋਰਾ ਸਿੰਘ ਵਾਰ ਸਿੰਘ ਜੀ, ਬਾਬਾ ਜੀ ਉਹਨਾਂ ਮਗਰ ਲੱਗਾ ਸੀ, ਛੋਟੀਆਂ ਛੋਟੀਆਂ ਜਿੰਦਾਂ ਦੇ ਮਗਰ ਲੱਗਾ ਕਿਉਂ ਸੀ? ਉਹਨਾਂ ਨੇ ਸੱਚ ਦੀ ਕਮਾਈ ਕੀਤੀ ਸੀ। ਉਹਨਾਂ ਸੱਚ ਤੇ ਲੜ ਕੇ ਛੋਟੀਆਂ ਛੋਟੀਆਂ ਜਿੰਦਾਂ ਕੁਰਬਾਨ ਕੀਤੀਆਂ ਸੀ। ਪਰ ਸਾਡੀਆਂ ਤੇ ਜਿੰਦਾਂ ਵੀ ਬੜੀਆਂ ਵੱਡੀਆਂ ਹੋ ਗਈਆਂ ਨੇ, ਨਾਂ ਵੀ ਬੜੇ। ਸਾਰੇ ਇੱਕ ਪਾਪੀ ਦੇ ਜੱਥੇ ਆ, ਪਾਪੀਆਂ ਦੇ ਕਰਮਾਂ ਵਾਸਤੇ। ਐਸਾ ਪਾਪ ਕੌਣ ਬਖਸ਼ੂਗਾ? ਪਰਮਾਤਮਾ ਬਖਸ਼ੂਗੇ? ਆਹ ਤੁਹਾਨੂੰ ਸੰਗਤ ਤੇ ਬਖਸ਼ਣ ਯੋਗ ਹੈ। ਪਰ ਅੱਜ ਜੋ ਵਤੀਰਾ ਸਾਡਾ ਸੰਗਤ ਦੇ ਨਾਲ ਹੋ ਰਿਹਾ, ਉਹ ਤੁਸੀਂ ਸਾਰੇ ਦੇਖ ਰਹੇ ਹੋ। ਕੋਈ ਪ੍ਰਸ਼ਾਸਨ ਦਾ ਜੀਵ ਆਣ ਕੇ ਤਿਆਰ ਨਹੀਂ ਕਿ ਮੈਂ ਇੱਥੇ ਆਣ ਕੇ ਇਹਨਾਂ ਦਾ ਸੈਂਪਲ ਹੀ ਭਰ ਲਵਾਂ। ਜਿਹੜਾ ਕੇਕ ਅੱਗੇ ਪਿਆ, ਇੱਥੇ ਬਹਿਣਾ ਔਖਾ ਹੋ ਗਿਆ।
ਨਹੀਂ, ਮੈਂ ਬੇਨਤੀ ਕਰਦਾ ਹਾਂ ਵੀ ਆਪਾਂ ਜਿਹੜਾ ਫੈਸਲਾ ਸਾਡਾ ਇੱਥੋਂ ਥੱਲੇ ਕਮੇਟੀ ਨੇ ਲਿਆ, ਉਹ ਪ੍ਰਧਾਨ ਨੇ 10 ਦਿਨ ਜੇਲ੍ਹ ਮਨਜ਼ੂਰ ਆ।
ਏਕਤਾ ਉਗਰਾਹਾਂ ਬਲਾਕ ਫਤਿਹਗੜ੍ਹ ਚੂੜੀਆਂ ਦੇ ਆਗੂ ਸਾਹਿਬਾਨ ਤੇ ਬਲਾਕ ਡੇਰਾ ਬਾਬਾ ਨਾਨਕ ਦੇ ਆਗੂ ਸਾਹਿਬਾਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭਰਾਓ ਆਪਾਂ ਜਿਹੜੇ ਬਾਬਾ ਸਵੀਟ ਸ਼ਾਪ ਦੇ ਅੱਗੇ ਤੁਸੀਂ ਰੋਸ ਕਰ ਰਹੇ ਹੋ, ਉਹਦੇ ਸੰਬੰਧ ਵਿੱਚ ਸਾਡੇ ਆਗੂਆਂ ਨੇ ਦੱਸਿਆ ਹੀ ਆ ਕਿ ਬੱਚੇ ਦੇ ਜਨਮ ਦਿਨ ਤੇ ਕੇਕ ਖੜਿਆ ਜਿਹੜਾ ਬਹੁਤ ਘਟੀਆ ਨਿਕਲਿਆ ਤੇ ਜਦੋਂ ਵਾਪਸ ਕਰਨ ਆਏ ਤਾਂ ਉਹਨਾਂ ਦੇ ਨਾਲ ਜਿਹੜਾ ਦੁਰਵਿਵਹਾਰ ਕੀਤਾ ਗਿਆ ਸੀ, ਉਹਦੇ ਸੰਬੰਧ ਵਿੱਚ ਤੁਸੀਂ ਬੈਠੇ ਹੋ। ਸੋ ਭਰਾਓ, ਬੇਨਤੀ ਕਰਦੇ ਹਾਂ ਕਿ ਆਪਾਂ ਲਗਾਤਾਰ ਹੀ ਜਥੇਬੰਦਕ ਤੌਰ ਤੇ ਕਹਿ ਰਹੇ ਹਾਂ ਕਿ ਅੱਜ ਜਿਹੜਾ ਸਾਨੂੰ ਆ ਬਾਬਾ ਸਵੀਟ ਸ਼ਾਪ ਦੇ ਅੱਗੇ ਬਹਿਣਾ ਪੈ ਰਿਹਾ, ਇਹ ਭਰਾਓ ਸਾਡੀਆਂ ਸਰਕਾਰਾਂ ਦੀ ਬਦੌਲਤ ਆ। ਜੇ ਸਰਕਾਰਾਂ ਚਾਹਣ ਤਾਂ ਐਸਐਮਓ ਬੈਠਾ ਵਾ, ਆ ਥੋੜੀ ਦੂਰ ਹੈ ਇੱਥੋਂ। ਇੱਧਰ ਰਵਿਦਾਸ ਚੌਂਕ ਤੇ ਫੂਡ ਸਪਲਾਈ ਅਫਸਰ ਬੈਠਾ ਵਾ, ਸਿਵਲ ਸਪਲਾਈ ਜਿਹਨੇ ਸਾਰਾ ਮਾਲ ਵੇਖਣਾ ਹੁੰਦਾ ਸ਼ਹਿਰ ਦੇ ਵਿੱਚ ਵੀ ਘਟੀਆ ਤਾਂ ਨਹੀਂ ਵੇਚ ਰਿਹਾ, ਕੀ ਕੋਈ ਵੱਧ ਰੇਟ ਨਹੀਂ ਲਾ ਰਿਹਾ। ਇਹ ਦੋ ਜਿਹੜੇ ਅਫਸਰ ਆ ਪੰਜਾਬ ਨੇ, ਇਹ ਸਾਡੀ ਹਿਫਾਜ਼ਤ ਵਾਸਤੇ ਬਿਠਾਏ ਆ, ਪਰ ਉਹ ਜਿਹੜਾ ਉਹਨਾਂ ਦਾ ਕੰਮ ਆ ਉਹ ਬਿਲਕੁਲ ਨਹੀਂ ਕਰਦੇ, ਕਿਉਂਕਿ ਉੱਪਰੋਂ ਹਰੀ ਝੰਡੀ ਆ ਕਿ ਜੋ ਵੀ ਇੱਥੇ ਲੋਕਾਂ ਨੂੰ ਪਰੋਸਦੇ ਆ ਲੋਕ, ਉਹ ਪਰੋਸਿਆ ਜਾਵੇ, ਉਹਨੂੰ ਰੋਕਣਾ ਨਹੀਂ ਆ। ਭਰਾਓ, ਅਸੀਂ ਸਾਰੇ ਜਾਣਦੇ ਹਾਂ ਕਿ ਬਹੁਤ ਵੱਡੀ ਗਿਣਤੀ 'ਚ 80-90% ਸਾਡੇ ਲੋਕਾਂ ਦੇ ਇੱਕ ਇੱਕ ਬੱਚਾ ਵਾ, ਬਹੁਤ ਕੀਮਤੀ ਬੱਚੇ ਨੇ।
ਤੇ ਅੱਜ ਜਿਹੜਾ ਦਿਨ ਹੈ ਰੱਖੜੀ ਦਾ, ਕਿੱਡੇ ਚਾਵਾਂ ਮਲਾਵਾਂ ਨਾਲ ਲੋਕ ਆ ਰਹੇ ਆ, ਰੱਖੜੀ ਬੰਨ੍ਹਣ ਜਾਂਦੇ ਆ, ਇੱਥੋਂ ਲੈ ਕੇ ਸਵੀਟ। ਕੱਲ੍ਹ ਨੂੰ ਉਹ ਜਦੋਂ ਕੋਈ ਮਾੜਾ ਨਿਕਲ ਆਵੇ, ਉਹਦੇ ਨਾਲ ਜਦੋਂ ਕੋਈ ਘਟਨਾ ਵਾਪਰ ਜੇ, ਤਾਂ ਭਰਾਵੋ ਸਾਡੇ ਮਨ ਤੇ ਕੀ ਬੀਤੂਗੀ। ਇਹ ਘਟਨਾਵਾਂ ਪਿੱਛੇ ਵਾਪਰ ਚੁੱਕੀਆਂ ਨੇ। ਸਾਡੇ ਆਗੂਆਂ ਦੱਸਿਆ ਕਿ ਇਹ ਜਿਹੜਾ ਸਮਾਨ ਆ, ਸਰਕਾਰਾਂ ਨੇ ਜਿਹੜੇ ਸਮਝੌਤੇ ਕੀਤੇ ਆ, ਆਪਣਾ ਵਿਸ਼ਵ ਵਪਾਰ ਸੰਸਥਾ ਵਾਲੇ, ਉਹਦੇ ਵਿੱਚ ਭਰਾਵੋ 2900 ਚੀਜ਼ਾਂ ਜਿਹੜੀਆਂ ਉਹ ਬਾਹਰਲੇ ਦੇਸ਼ਾਂ ਚੋਂ ਬਣੀਆਂ ਬਣਾਈਆਂ ਇੱਥੇ ਸਾਨੂੰ ਪਰੋਸੀਆਂ ਜਾ ਰਹੀਆਂ। ਉਹ ਭਰਾਵੋ ਰੋਟੀ ਜਦੋਂ ਸਵੇਰੇ ਉਹਨੂੰ ਖਾਈਦਾ ਤਾਂ ਉਹਦੇ ਚੋਂ ਮੁਸ਼ਕ ਆਉਣ ਲੱਗ ਪੈਂਦੀ ਆ, ਕਿਉਂਕਿ ਉਹਨੂੰ ਕੋਈ ਦਵਾਈ ਨਹੀਂ ਲਾਈ ਹੁੰਦੀ। ਇਹ ਜਿਹੜਾ ਸਮਾਨ ਹੈ, ਇਹਨੂੰ ਦਵਾਈਆਂ ਲੱਗੀਆਂ ਹੁੰਦੀਆਂ, ਜਿਹੜਾ ਸਾਡੀ ਸਿਹਤ ਤੇ ਵੀ ਅਸਰ ਕਰਦਾ ਤੇ ਉਹ ਦਵਾਈਆਂ ਉਹ ਸਮਾਨ ਨੂੰ ਖਰਾਬ ਵੀ ਤੇ ਨਕੇਲ ਕੱਸੀ ਜਾਵੇ। ਸੋ ਜਥੇਬੰਦੀ ਵੱਲੋਂ ਜਿਹੜਾ ਫੈਸਲਾ ਆਇਆ ਸੀ ਕਿ ਅਸੀਂ ਬਾਬਾ ਸਵੀਟ ਵਾਲਿਆਂ ਨੂੰ ਬੇਨਤੀ ਕਰਦੇ ਹਾਂ ਕਿ ਭਈ ਅੱਗੇ ਤੋਂ ਆ ਕੇ ਸਟੇਜ ਤੇ ਸਾਨੂੰ ਵਿਸ਼ਵਾਸ ਦਵਾ ਦਿਓ ਵੀ ਇਹੋ ਜਿਹਾ ਸਮਾਨ ਆਪਾਂ ਨਹੀਂ ਵੇਚਦੇ, ਤਾਂ ਕਿ ਲੋਕਾਂ ਦੇ ਨਾਲ ਕਿਸੇ ਵੀ ਕਿਸਮ ਦਾ ਕੋਈ ਜਾਨੀ ਮਾਲੀ ਨੁਕਸਾਨ ਨਾ ਹੋਵੇ। ਇਹ ਭਰਾਓ ਜਥੇਬੰਦੀ ਦਾ ਫੈਸਲਾ ਤੇ ਉਹ ਸਾਡੀ ਬੇਨਤੀ ਹੈ ਕਿ ਆ ਕੇ ਆਪਣੇ ਜਿਹੜੇ ਸਾਡੇ ਆਗੂ ਬੈਠੇ ਨੇ, ਉਹਨਾਂ ਨੂੰ ਵਿਸ਼ਵਾਸ ਦਿਵਾਇਆ ਜਾਵੇ ਕਿ ਅੱਗੇ ਤੋਂ ਅਸੀਂ ਇਹੋ ਜਿਹਾ ਕੇਕ ਜਿਹੜਾ ਉਹ ਨਹੀਂ ਵੇਚਾਂਗੇ, ਤਾਂ ਕਿ ਇਹੋ ਜਿਹੀ ਮੁਸ਼ਕਲ ਜਿਹੜੀ ਆਉਣ ਵਾਲੇ ਸਮੇਂ 'ਚ ਨਾ ਆਵੇ। ਕੋਈ ਸਾਡਾ ਨਿੱਜੀ ਨਹੀਂ ਹੈਗਾ ਵੀ ਅਸੀਂ ਕੋਈ ਰਣ ਜਿੱਤਣਾ ਇਹ ਦੁਕਾਨ ਅੱਗੇ ਬਹਿ ਕੇ, ਕਿਉਂਕਿ ਮਾੜਾ ਸਮਾਨ ਜਿਹੜਾ ਲੋਕਾਂ ਕੋਲ ਜਾ ਰਿਹਾ, ਜਿਹਦੇ ਨਾਲ ਕਿਸੇ ਵੇਲੇ ਵੀ ਕੋਈ ਘਟਨਾ ਵਾਪਰ ਸਕਦੀ ਸੀ। ਚਲੋ ਖੁਦਾ ਨਾ ਖਾਸਤਾ ਠੀਕ ਹੈ, ਕੋਈ ਘਟਨਾ ਨਹੀਂ ਵਾਪਰੀ, ਪਰ ਅਸੀਂ ਧੰਨਵਾਦ ਕਰਦੇ ਹਾਂ ਕਿਉਂਕਿ ਤੁਹਾਡੀ ਦੁਕਾਨ ਜਿਹੜੀ ਆ ਉਹ ਬਹੁਤ ਮਸ਼ਹੂਰ ਆ ਤੇ ਇਸ ਕਰਕੇ ਅਸੀਂ ਮਤਲਬ ਐ ਨਹੀਂ ਚਾਹੁੰਦੇ ਹੈਗੇ ਕਿ ਤੁਸੀਂ ਇਹੋ ਜਿਹਾ ਕੰਮ ਕਰੋ ਕਿ ਅਸੀਂ ਤੁਹਾਡਾ ਤੁਹਾਡੇ ਫੇਰ ਆਈਏ। ਸੋ ਆਸ ਕਰਦੇ ਹਾਂ ਤੁਹਾਡੇ ਕੋਲ ਕਿ ਤੁਸੀਂ ਵਧੀਆ ਜਿਹੜਾ ਸਮਾਨ ਆ ਲੋਕਾਂ ਨੂੰ ਪਰੋਸੋ, ਜਿਵੇਂ ਤੁਹਾਡੀ ਬਣੀ ਹੋਈ ਆ ਉਹ ਬਣੀ ਰਵੇ। ਜਿਹੜਾ ਕੋਈ ਜਿਹੜਾ ਆਸ ਕਰਦੇ ਹਾਂ ਕਿ ਤੁਸੀਂ ਲੋਕਾਂ ਨੂੰ ਵਿਸ਼ਵਾਸ ਦਿਓਗੇ ਤੇ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੀ ਜਿਹੜੀ ਨੌਬਤ ਆ।
ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਕਿਸਾਨ ਵੀਰ ਮੇਰੇ ਆਏ ਨੇ, ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਵਾਂ ਕਿ ਚਲੋ ਗਲਤੀਆਂ ਹੋ ਜਾਂਦੀਆਂ ਨੇ, ਇਨਸਾਨ ਭੁੱਲਣਹਾਰ ਹੈ। ਜੇਕਰ ਮੇਰੇ ਕੇਕ 'ਚ ਕੰਪਲੇਂਟ ਆ ਗਈ ਹੈ ਤੇ ਮੈਂ ਇਸ ਗੱਲ ਦੀ ਚਲੋ ਮਾਫੀ ਵੀ ਮੰਗਦਾ ਵਾਂ। ਅਸੀਂ ਪਹਿਲੋਂ ਵੀ ਤੁਹਾਡੇ ਆਏ ਸੀ ਜਦੋਂ ਸਾਡੇ ਭਰਾ, ਉਦੋਂ ਵੀ ਮਾਫੀ ਮੰਗੀ ਫਿਰ, ਤੇ ਅਗਾਂਹ ਤੋਂ ਵੀ ਆਪਾਂ ਕੋਸ਼ਿਸ਼ ਕਰਾਂਗੇ, ਕਰਦੇ ਵੀ ਰਹਿੰਦੇ ਆ ਕਿਉਂਕਿ ਦੁਕਾਨਦਾਰੀ ਹੈ। ਹੁਣ ਬੜੀ ਕੋਸ਼ਿਸ਼ ਕਰੀਦੀ ਹੈ ਕਿ ਕਿਸੇ ਤਰੀਕੇ ਦੇ ਨਾਲ ਵੀ ਕਿਸੇ ਨੂੰ ਸੌਦਾ ਮਾੜਾ ਨਾ ਜਾਵੇ, ਕਿਉਂਕਿ ਤੁਸੀਂ ਅਸੀਂ ਸਾਰੇ ਆਪਣੇ ਭੈਣ ਭਰਾ ਵਾਂ। ਅਸੀਂ ਕਦੇ ਵੀ ਨਹੀਂ ਐਸਾ ਸੋਚਾਂਗੇ ਕਿ ਕਿਸੇ ਦਾ ਕੋਈ ਜਾਨੀ ਜਾਂ ਕਿਸੇ ਇਸ ਤਰ੍ਹਾਂ ਦਾ ਕੋਈ ਨੁਕਸਾਨ ਹੋਵੇ। ਤੇ ਇਹੋ ਹੀ ਬੇਨਤੀਆਂ ਕਰਾਂਗੇ ਕਿ ਅਗਾਂਹ ਤੋਂ ਬਿਲਕੁਲੋਂ ਪੂਰਾ ਹੀ ਧਿਆਨ ਰੱਖਾਂਗੇ ਤੇ ਆਪਾਂ ਵੀ ਜੱਟ ਜ਼ਿਮੀਂਦਾਰ ਆ ਤੇ ਕਿਸਾਨ ਜ਼ਿਮੀਂਦਾਰ, ਕਿਸਾਨ ਭਰਾਵਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਖੜੇ ਰਹਿੰਦੇ ਆ ਤੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਜੀ।
ਇਸ ਕਰਕੇ ਹੁਣ ਜਿਹੜਾ ਵਾ ਪ੍ਰੋਗਰਾਮ ਆਪਾਂ, ਸਾਡੇ ਕੋਲ ਇੱਕ ਬਲਾਕ ਗੁਰਮੀਤ ਸਿੰਘ ਰਹਿ ਗਿਆ ਸੀ, ਮੈਂ ਨਾ 2 ਮਿੰਟ ਆਪਣੀ ਲਾ ਲੈਣ।